ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਪਾਰਟੀ ਵੇਅਰ ਆਈਟਮ ਫਿਰ ਲੈ ਕੇ ਆਈ ਹਾਂ, ਬਹੁਤ ਪਿਆਰੇ ਪਿਆਰੇ ਜੀ। ਇੱਕ ਸੈੱਟ ਆਪਣੇ ਕੋਲ ਰਿਪੀਟ ਆ ਗਿਆ ਜੀ, ਜਿਨ੍ਹਾਂ ਦੀ ਤੁਸੀਂ ਬਾਰ-ਬਾਰ ਡਿਮਾਂਡ ਕਰ ਰਹੇ ਸੀ, ਇੱਕੀ ਸੌ ਪਚੱਤਰ ਰੁਪਏ ਵਾਲਾ, ਠੀਕ ਹੈ ਜੀ। ਸੈੱਟ ਦੇ ਦਿਓ, ਇੱਕੀ ਸੌ ਪਚੱਤਰ ਰੁਪਏ ਵਾਲਾ ਸੈੱਟ ਦੁਬਾਰਾ ਰਿਪੀਟ ਆ ਗਿਆ ਜੀ। ਜਿਨ੍ਹਾਂ ਨੂੰ ਨਹੀਂ ਮਿਲਿਆ ਸੀ ਉਹ ਦੇਖ ਲੈਣਾ, ਠੀਕ ਹੈ। ਪਿਓਰ ਮਸਲੀਨ ਦਾ ਸੂਟ ਸੀ ਜੀ, ਬਹੁਤ ਜ਼ਿਆਦਾ ਵਧੀਆ, ਕਲਰ ਬਹੁਤ ਸੋਹਣੇ ਸੀ ਇਹਨਾਂ ਦੇ, ਠੀਕ ਹੈ। ਇਹ ਸੈੱਟ ਸਾਡੇ ਕੋਲ ਦੋ ਤਿੰਨ ਸੈੱਟ ਅਸੀਂ ਸੇਲ ਕਰ ਲਏ। ਇਹ ਦੇਖੋ, ਠੀਕ ਹੈ ਜੀ। ਜਿਹੜੀ ਇਹਨਾਂ ਦੀ ਸ਼ਿਪਿੰਗ ਆ, ਉਹਨੂੰ ਪਿੱਛੇ ਨੂੰ ਕਰ, ਜਿਹੜੀ ਇਹਨਾਂ ਦੀ ਸ਼ਿਪਿੰਗ ਆ ਉਹ ਬਿਲਕੁਲ ਫ੍ਰੀ ਰਹਿਣ ਵਾਲੀ ਹੈ। ਜਿੱਦਾਂ ਕਿ ਤੁਹਾਨੂੰ ਕਿਹਾ ਹੋਇਆ ਜੀ, ਪਾਰਟੀ ਵੇਅਰ ਚੱਲ ਰਹੀ ਹੈ, ਦੋ ਤਿੰਨ ਦਿਨ ਹੋਰ ਲਗਾਤਾਰ ਪਾਰਟੀ ਵੇਅਰ ਆਈਟਮ ਆਊਗੀ ਤੁਹਾਡੇ ਕੋਲ, ਹੈਵੀ ਤੋਂ ਹੈਵੀ, ਸਿੰਪਲ ਤੋਂ ਸਿੰਪਲ। ਇਹ ਦੇਖੋ, ਪਿਓਰ ਮਸਲੀਨ ਦਾ ਹੈ ਜੀ, ਬਾਰਡਰ ਬਹੁਤ ਪਿਆਰਾ ਬਣਿਆ ਹੋਇਆ ਆ, ਠੀਕ ਹੈ। ਇੱਥੇ ਹਾਈਲਾਈਟਿੰਗ ਹੈ ਤੇ ਇਹ ਤੁਹਾਨੂੰ ਬਾਟਮ ਮਿਲ ਰਹੀ ਹੈ, ਕਲਰ ਇਹ ਹੈ ਜੀ, ਠੀਕ ਹੈ। ਨੰਬਰ ਇੱਕ, ਲਓ ਜੀ, ਇੱਕ ਨੰਬਰ, ਰੇਟ ਇੱਕੀ ਸੌ ਪਚੱਤਰ ਰੁਪਏ, ਠੀਕ ਹੈ। ਦੋ ਇੱਕ ਸੱਤ ਪੰਜ ਰੇਟ ਰਹੇਗਾ ਜੀ। ਇੱਕੀ ਸੌ ਪਚੱਤਰ ਰੁਪਏ ਤੁਹਾਨੂੰ ਬਹੁਤ ਪਿਆਰਾ ਜਿਹਾ ਮਸਲੀਨ ਦਾ ਸੂਟ ਮਿਲ ਰਿਹਾ। ਫਟਾਫਟ ਸੂਟ ਦੀ ਬੁਕਿੰਗ ਕਰਾਣੀ ਹੈ। ਦੁਪੱਟਾ ਬਹੁਤ ਸੋਹਣਾ ਟੈਬੀ ਮਸਲੀਨ ਦਾ ਦੁਪੱਟਾ ਆ ਜੀ, ਥੋੜੀ ਜਿਹੀ ਸ਼ਾਈਨ ਹੁੰਦੀ ਹੈ ਕੱਪੜੇ 'ਚ। ਟੈਬੀ ਮਸਲੀਨ ਦਾ ਡਿਜ਼ਾਈਨਰ ਜਿਹਾ ਤੁਹਾਨੂੰ ਦੁਪੱਟਾ ਦੇ ਰਹੇ ਹਾਂ, ਬਹੁਤ ਪਿਆਰਾ ਜਿਹਾ, ਰੰਗ ਵੀ ਅੱਛਾ, ਚੀਜ਼ ਵੀ ਅੱਛੀ, ਠੀਕ ਹੈ ਜੀ। ਇਹਦੇ ਨਾਲ ਦਾ ਹੀ ਇਹ ਪਿਛਲੇ ਸੈੱਟਾਂ 'ਚ ਹੈਗਾ ਸੀ ਆਪਣੇ ਕੋਲ ਅਵੇਲੇਬਲ, ਇਹਦੇ ਨਾਲ ਦਾ ਹੀ ਸੇਮ ਇਹ ਕਲਰ ਹੈ, ਠੀਕ ਹੈ। ਇਹਦੇ ਸਾਡੇ ਕੋਲ ਦੋ ਹੈ ਇੱਕੀ ਸੌ ਪਚੱਤਰ ਵਾਲੇ 'ਚ, ਇਹਦੇ ਦੋ ਕਲਰ ਹੈ ਸਾਡੇ ਕੋਲ। ਨੰਬਰ ਇੱਕ, ਲਓ ਜੀ, ਠੀਕ ਹੈ। ਨੈਕਸਟ ਦੇਖੋ ਆਪਣਾ, ਬਸ ਕਲਰ ਆਪਸ਼ਨ ਦੇਖ ਲਓ, ਹੈ ਨਾ। ਬਾਕੀ ਸੂਟ ਤਾਂ ਮੈਂ ਤੁਹਾਨੂੰ ਇਹ ਦਿਖਾਏ ਹੋਏ ਹੈ। ਇੱਕੀ ਸੌ ਪਚੱਤਰ 'ਚ ਇਹ ਆਪਣਾ ਦੁਪੱਟਾ ਹੈ ਜੀ, ਨੰਬਰ ਦੋ, ਠੀਕ ਹੈ ਜੀ। ਨੰਬਰ ਦੋ, ਇੱਕੀ ਸੌ ਪਚੱਤਰ। ਇਹ ਮਾਡਲ ਦੀ ਲੁੱਕ ਹੈ, ਇਸ ਟਾਈਪ ਦੀ ਲੁੱਕ ਆਏਗੀ ਪੀਸ ਦੀ। ਬਹੁਤ ਜ਼ਿਆਦਾ ਪਿਆਰਾ ਪੀਸ ਹੈ, ਫੈਬਰਿਕ ਬਹੁਤ ਸਮੂਥ ਹੈ। ਜਿਨ੍ਹਾਂ ਨੂੰ ਸਕਿਨ ਦੀ ਕੁਝ ਵੀ ਪ੍ਰੋਬਲਮ ਹੈ, ਫਟਾਫਟ ਸੂਟ ਬੁੱਕ ਕਰਾ ਲੈਣਾ, ਸੂਟ 'ਚ ਕੋਈ ਕਮੀ ਨਹੀਂ ਹੈਗੀ। ਇਹਨਾਂ ਸੂਟਾਂ ਦੇ ਬਾਰ-ਬਾਰ ਮੈਸੇਜ ਆ ਰਹੇ ਸੀ ਜੀ ਕਿ ਲੈ ਆਏ, ਤਾਂ ਹੁਣ ਇਹ ਆ ਗਏ ਜੀ, ਹੁਣ ਦੇਖ ਲੈਣਾ। ਪਿਓਰ ਮਸਲੀਨ ਦਾ, ਕਿਉਂਕਿ ਰੇਂਜ ਬਹੁਤ ਪਿਆਰੀ ਦੇ ਰਹੇ ਹਾਂ, ਸਿਰਫ ਔਰ ਸਿਰਫ ਇੱਕੀ ਪਚੱਤਰ 'ਚ। ਹੈਂਡ ਦਾ ਕੰਮ ਹੋਇਆ ਵਾ ਆ। ਇਹ ਤੁਹਾਨੂੰ ਮਿਲ ਰਹੀ ਹੈ ਜੀ ਬਾਟਮ, ਠੀਕ ਹੈ ਜੀ। ਇਹ ਬਾਟਮ ਹੈ ਨੰਬਰ ਤਿੰਨ, ਠੀਕ ਹੈ ਜੀ। ਇੱਕੀ ਸੌ ਪਚੱਤਰ, ਨੰਬਰ ਤਿੰਨ, ਇਹ ਪਿਆਰਾ ਜਿਹਾ ਪੀਸ ਤੁਹਾਨੂੰ ਦੇ ਰਹੇ ਹਾਂ, ਨੰਬਰ ਤਿੰਨ, ਠੀਕ ਹੈ ਜੀ। ਨੈਕਸਟ ਪੀਸ ਨੰਬਰ ਚਾਰ, ਇਹ ਕਲਰ ਰਹੇਗਾ ਜੀ ਇਹਦਾ, ਆਹ ਕਲਰ ਬਹੁਤ ਸੋਹਣਾ ਆ, ਮਤਲਬ ਕਿ ਸਰਦਾਰੀ ਜੇ ਕਲਰ ਹੈ ਜੀ, ਸੋਬਰ ਜੇ, ਜਿਨ੍ਹਾਂ ਨੂੰ ਸੋਬਰ ਚੀਜ਼ ਪਸੰਦ ਹੈ। ਜੋ ਮਾਡਲ ਨੇ ਵੇਅਰ ਕੀਤਾ ਹੋਇਆ, ਸੇਮ ਡਿਜ਼ਾਈਨ, ਸੇਮ ਪ੍ਰਿੰਟ, ਬਹੁਤ ਪਿਆਰੀ ਚੀਜ਼, ਇੱਕੀ ਸੌ ਪਚੱਤਰ ਰੁਪਏ, ਨੰਬਰ ਚਾਰ। ਠੀਕ ਹੈ ਜੀ, ਨੰਬਰ ਚਾਰ, ਬਿਲਕੁਲ ਮਖਮਲ ਮਲਾਈ ਵਰਗਾ ਕੱਪੜਾ ਆ। ਦੂਜਾ ਪਲੱਸ ਪੁਆਇੰਟ ਹੈ, ਇਹਨਾਂ ਨੂੰ ਕੋਈ ਤੁਹਾਨੂੰ ਡਰਾਈ ਕਲੀਨ ਕਰਾਉਣ ਦੀ ਜ਼ਰੂਰਤ ਨਹੀਂ, ਕੋਈ ਕੁਛ ਨਹੀਂ ਕਰਾਉਣ ਦੀ ਜ਼ਰੂਰਤ, ਬਹੁਤ ਸੋਹਣਾ ਸੂਟ ਚੱਲਦਾ ਆ ਜੀ। ਠੀਕ ਹੈ, ਤੇ ਇੱਕ ਚੀਜ਼ ਹੋਰ ਬੜੀ ਸੋਹਣੀ ਲੈ ਕੇ ਆਏ ਆ ਤੁਹਾਡੇ ਵਾਸਤੇ ਰੀਜ਼ਨੇਬਲ ਰੇਟ ਤੇ, ਦੋ ਦੋ ਸੱਤ ਪੰਜ ਚ ਰੇਟ ਰਹੇਗਾ ਜੀ ਸੂਟ ਦਾ। ਬਾਈ ਸੌ ਪਚੱਤਰ ਰੁਪਏ 'ਚ ਤੁਹਾਨੂੰ ਬਹੁਤ ਪਿਆਰਾ ਜਿਹਾ ਮਸਲੀਨ ਦਾ ਇੱਕ, ਜਿੱਦਾਂ ਗਰਲਿਸ਼ ਲੁੱਕ ਚਾਹੀਦੇ ਹੁੰਦੇ ਨਾ, ਥੋੜਾ ਜਿਹਾ ਬ੍ਰਾਈਟ ਜਿਹਾ ਚਾਰਟ, ਥੋੜਾ ਉੱਠਵਾਂ ਤੇ ਖਿੜਵਾਂ ਰੰਗ, ਬਸ ਕੱਪੜਾ ਤਾਂ ਤੁਸੀਂ ਸੋਚਣ ਸਮਝਣ ਦੀ ਲੋੜ ਨਹੀਂ ਹੈਗੀ। ਰਾਮਟੈਕਸ ਬ੍ਰਾਂਡ ਹੈ ਜੀ ਆਪਣਾ। ਬੜਾ ਪਿਆਰਾ ਜਿਹਾ ਡਿਜੀਟਲ 'ਚ ਫੁੱਲ ਬਣਾਇਆ, ਇਹ ਦੇਖੋ, ਇਹ ਘੇਰਾ ਆ, ਬੜਾ ਸੋਹਣਾ ਡਿਜੀਟਲ 'ਚ ਫਲਾਵਰ ਬਣਾਇਆ ਫਰੰਟ ਤੇ ਵੱਡਾ, ਉਹਨੂੰ ਪੂਰਾ ਥ੍ਰੈਡ ਦੇ ਨਾਲ ਕੀਤਾ ਜੀ ਹਾਈਲਾਈਟ, ਪੂਰਾ ਥ੍ਰੈਡ ਦਾ ਕੰਮ ਹੈ ਸਾਰਾ। ਠੀਕ ਹੈ, ਪੂਰਾ ਕੰਮ ਕਰਿਆ ਹੋਇਆ। ਬਾਟਮ ਤੁਹਾਨੂੰ ਟੋਨ ਟੂ ਟੋਨ ਮਿਲ ਰਹੀ ਹੈ, ਗਾਜਰੀ ਪਿੰਕ ਜਿਹਾ ਰੰਗ ਹੈ, ਨੰਬਰ ਪੰਜ ਹੈ ਜੀ, ਨੰਬਰ ਪੰਜ ਹੈ, ਬਾਈ ਸੌ ਪਚੱਤਰ ਰੁਪਇਆ ਰੇਟ ਹੈ ਜੀ। ਠੀਕ ਹੈ, ਨੰਬਰ ਪੰਜ, ਬਾਈ ਸੌ ਪਚੱਤਰ ਰੁਪਇਆ ਰੇਟ, ਪਿਓਰ ਚਨੌਨ ਦਾ ਦੁਪੱਟਾ, ਬਹੁਤ ਸੋਹਣਾ। ਜਿੱਦਾਂ ਥੋੜਾ ਜਿਹਾ ਬ੍ਰਾਈਟ ਚਾਰਟ ਚਾਹੀਦਾ ਹੁੰਦਾ ਨਾ, ਖਿੜਵੇਂ ਜਿਹੇ ਰੰਗ, ਉਹ ਚੀਜ਼ ਤੁਹਾਨੂੰ ਦੇ ਰਹੇ ਹਾਂ ਬਾਈ ਸੌ ਪਚੱਤਰ ਰੁਪਏ ਚ ਮਸਲੀਨ ਦਾ ਬਹੁਤ ਪਿਆਰਾ ਜਿਹਾ ਪੀਸ, ਨੰਬਰ ਪੰਜ। ਫਟਾਫਟ ਸੂਟ ਦੀ ਬੁਕਿੰਗ ਕਰਾਣੀ ਹੈ, ਡਿਜ਼ਾਈਨਰ ਪੀਸ ਹੈ, ਗਰਲਿਸ਼ ਲੁੱਕ ਚ, ਰੇਂਜ ਦੇ ਹਿਸਾਬ ਨਾਲ ਬਹੁਤ ਪਿਆਰਾ। ਇਹਦਾ ਆਈਵਰੀ ਸਕਿਨ ਕਲਰ, ਮਤਲਬ ਆਫ ਵਾਈਟ ਜਿਹਾ ਕਲਰ ਹੁੰਦਾ ਹੈ ਨਾ, ਕਰੀਮ ਕਲਰ, ਗੋਲਡਨ ਟੱਚ ਚ ਉਹ ਕਲਰ ਹੈ। ਦੇਖੋ, ਫਰੰਟ ਤੁਹਾਨੂੰ ਇਸ ਸਟਾਈਲ ਦਾ ਮਿਲੇਗਾ। ਠੀਕ ਹੈ, ਪੂਰੀ ਹਾਈਲਾਈਟਿੰਗ ਦੇ ਨਾਲ ਫਰੰਟ ਬਹੁਤ ਪਿਆਰਾ ਜਿਹਾ ਮਿਲ ਰਿਹਾ ਹੈ। ਐਮਬਰਾਇਡਰੀ ਦੇ ਨਾਲ ਜਿਹੜਾ ਇਹਦਾ ਬਾਰਡਰ ਬਣਾਇਆ, ਬਹੁਤ ਗਜਬ ਜਿਹਾ ਬਾਰਡਰ ਬਣਾਇਆ। ਇਹ ਤੁਹਾਨੂੰ ਬੈਕ ਸਾਈਡ ਮਿਲੂਗੀ ਸੇਮ। ਠੀਕ ਹੈ ਜੀ, ਡਿਜ਼ਾਈਨਰ ਮਿਲ ਰਿਹਾ ਦੁਪੱਟਾ ਚਾਰ ਪਾਸੇ ਬਾਰਡਰਿੰਗ ਦੇ ਨਾਲ, ਨੰਬਰ ਛੇ। ਸਲੀਵਸ ਤੁਹਾਨੂੰ ਅਲੱਗ ਤੋਂ ਦਿੱਤੀਆਂ ਜਾ ਰਹੀਆਂ। ਠੀਕ ਹੈ ਜੀ, ਗੱਤਾ ਵਿੱਚ ਪਾਣਾ ਹੈ। ਠੀਕ ਹੈ, ਨੰਬਰ ਛੇ ਹੈ ਤੇ ਇਹ ਤੁਹਾਨੂੰ ਬਾਰਡਰ ਮਿਲ ਰਿਹਾ ਚਾਰੋਂ ਪਾਸੇ, ਬਹੁਤ ਗਜਬ ਜਿਹਾ ਪੀਸ ਹੈ। ਰੇਟ ਤੁਹਾਨੂੰ ਬਹੁਤ ਜ਼ਿਆਦਾ ਰੀਜ਼ਨੇਬਲ ਮਿਲ ਰਿਹਾ, ਬਾਈ ਸੌ ਪਚੱਤਰ ਹਨਾ। ਚਲੋ ਨੈਕਸਟ, ਨੈਕਸਟ ਆ ਗਿਆ ਜੀ ਮਿੱਠਾ ਮਿੱਠਾ ਲੈਮਨ ਯੈਲੋ ਕਲਰ। ਅੱਖਾਂ ਨੂੰ ਚੁੱਭਣ ਵਾਲਾ ਨਹੀਂ ਹੈਗਾ ਕੱਪੜਾ, ਯੂਜ਼ ਕਰੂੰਗੇ ਯਾਦ ਕਰੂੰਗੇ, ਪੂਰਾ ਗਰਲਿਸ਼ ਲੁੱਕ ਚ ਖਿੜਵਾਂ ਜਿਹਾ ਰੰਗ, ਨੰਬਰ ਸੱਤ। ਠੀਕ ਹੈ ਜੀ, ਨੰਬਰ ਸੱਤ। ਜਿਹੜਾ ਚੁੰਨੀ ਹੈ ਇਹਨਾਂ ਦੀ ਚਨੌਨ ਦੀ, ਤਾਂ ਇਹਨਾਂ ਬਹਿਜਾ ਬਹਿਜਾ ਕਰਾਈ ਪਈ ਹੈ ਦੁਪੱਟਾ ਵਗੈਰਾ ਨੇ। ਆ ਦੇਖੋ, ਇਦਾਂ ਚਾਰੋਂ ਪਾਸੇ ਇਹਨਾਂ ਦੇ ਬਾਰਡਰ ਹੈ, ਜਿੱਦਾਂ ਤੁਹਾਨੂੰ ਇੱਥੇ ਘੇਰੇ ਤੇ ਮਿਲਿਆ ਨਾ ਜਿੱਦਾਂ ਬਾਰਡਰ, ਉਹੀ ਤੁਹਾਨੂੰ ਚਾਰੋਂ ਪਾਸੇ ਬਾਰਡਰ ਦਿਆ ਇਹਨਾਂ ਨੇ। ਬਹੁਤ ਪਿਆਰਾ ਜਿਹਾ ਸਟਾਈਲਿਸ਼ ਜਿਹਾ ਸੂਟ ਰੈਡੀ ਕਰਿਆ ਹੋਇਆ, ਕੰਬੀਨੇਸ਼ਨ ਵੀ ਤੁਸੀਂ ਦੇਖ ਸਕਦੇ ਆ, ਬਹੁਤ ਗਜਬ ਪੀਸ, ਨੰਬਰ ਸੱਤ। ਠੀਕ ਹੈ ਜੀ, ਨੰਬਰ ਸੱਤ ਆ ਲਓ ਜੀ।
ਅੱਠ ਆ ਲਓ ਜੀ, ਨੰਬਰ ਅੱਠ ਦਾ ਬਹੁਤ ਗਜਬ ਜਿਹਾ ਰੰਗ, ਬਹੁਤ ਗਜਬ ਜਿਹਾ ਪੀਸ। ਫਟਾਫਟ ਸੂਟ ਬੁੱਕ ਕਰਾਣਾ ਆ, ਇੱਕ ਨੰਬਰ ਚੀਜ਼। ਆ ਦੇਖੋ, ਨੰਬਰ ਅੱਠ ਹੈ ਜੀ। ਚਾਰੋਂ ਪਾਸੇ ਇਸੇ ਤਰ੍ਹਾਂ ਤੁਹਾਨੂੰ ਬਾਰਡਰ ਮਿਲੂਗਾ ਜਿੱਦਾਂ ਸ਼ਰਟ ਤੇ ਮਿਲ ਰਿਹਾ ਦੁਪੱਟੇ ਤੇ, ਪਿਓਰ ਚਨੌਨ ਦਾ ਟੋਨ ਟੂ ਟੋਨ ਦੁਪੱਟਾ। ਸਿਰਫ ਔਰ ਸਿਰਫ ਬਾਈ ਸੌ ਪਚੱਤਰ ਚ ਰਾਮਟੈਕਸ ਦਾ ਇੰਨਾ ਪਿਆਰਾ ਜਿਹਾ ਪੀਸ ਤੁਹਾਨੂੰ ਦੇ ਰਹੇ ਹਾਂ, ਮਤਲਬ ਕੁਝ ਸੋਚਣ ਸਮਝਣ ਦੀ ਜ਼ਰੂਰਤ ਨਹੀਂ ਹੈਗੀ ਇੰਨੀ। ਹੁਣ ਦੇਖੋ ਜੀ, ਆਪਣੇ ਦੋ ਨੌਂ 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 ਤੁਹਾਨੂੰ ਪਾਰਟੀ ਵੇਅਰ ਇੱਕ ਬੈਨੀਫਿਟ ਚ ਦੇ ਰਹੇ ਹਾਂ ਕੈਟਲੌਗ। ਇਹ ਵੀ ਤੁਹਾਨੂੰ ਬੈਨੀਫਿਟ ਦੀ ਕੈਟਲੌਗ ਮਿਲ ਰਹੀ ਹੈ, ਬਹੁਤ ਸੋਹਣੀ। ਠੀਕ ਹੈ ਜੀ, ਕੋਈ ਵੀ ਪੀਸ ਛੱਡਣ ਵਾਲਾ ਨਹੀਂ ਹੈਗਾ। ਇੰਨੇ ਪਿਆਰੇ ਪਿਆਰੇ ਰੰਗ ਹੈ, ਇੰਨੇ ਪਿਆਰੇ ਡਿਜ਼ਾਈਨਰ ਸੂਟ ਹੈ, ਪੈਂਤੀ ਸੌ, ਚਾਰ ਚਾਰ ਹਜ਼ਾਰ ਤੱਕ ਦੇ ਸੂਟ ਹੈ ਜੀ ਇਹ, ਜਿਹੜੇ ਸਿਰਫ ਔਰ ਸਿਰਫ ਅੱਜ ਦੋ ਨੌਂ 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 ਤੁਹਾਨੂੰ ਸੂਟ ਮਿਲ ਰਿਹਾ ਜੀ। ਫਟਾਫਟ ਸੂਟ ਬੁੱਕ ਕਰਾਣਾ ਆ ਬਸ, ਕਿਉਂਕਿ ਸੂਟ ਬਹੁਤ ਜ਼ਿਆਦਾ ਸੋਹਣੇ ਆ। ਆ ਦੇਖੋ, ਦੇਖੋ ਜੀ, ਬਹੁਤ ਪਿਆਰਾ ਸਟਾਈਲਿਸ਼ ਪੀਸ ਬਣਿਆ ਹੋਇਆ। ਚੰਗੀ ਤਰ੍ਹਾਂ ਜੀ ਦਿਖਾ ਦਿਓ। ਇਹ ਤੁਹਾਨੂੰ ਪੂਰੀ ਤੇ ਸੀਕੁਐਂਸ ਮਿਲੀ ਹੋਈ ਹੈ, ਪਾਣੀ ਦੀ ਸੀਕੁਐਂਸ। ਇਹ ਨਾ ਚੁੱਭਦੀ ਹੈ ਨਾ ਕੁਝ, ਪੂਰਾ ਥ੍ਰੈਡ ਦਾ ਕੰਮ, ਵਿੱਚ ਸਿੱਪੀ ਪਾਣੀ ਦੀ। ਉੱਪਰ ਤੁਹਾਨੂੰ ਇੱਥੇ ਪ੍ਰਿੰਟ ਦਿਆ ਥੋੜਾ ਜਿਹਾ ਡਿਜੀਟਲ, ਉਹਨੂੰ ਦਿਆ ਨੋਟ ਵਰਕ ਦੇ ਨਾਲ ਹਾਈਲਾਈਟ, ਮਤਲਬ ਜਿੱਦਾਂ ਆਪਣੇ ਯੋਕ ਦੇ ਉੱਪਰ ਬੋਡੀ ਤੇ ਆ ਗਿਆ। ਠੀਕ ਹੈ, ਫੇਰ ਚਲੇ ਜਾਓ ਜੀ ਘੇਰੇ ਤੇ। ਘੇਰਾ ਤੁਸੀਂ ਇਨਸਰਟ ਪਾ ਕੇ ਬਹੁਤ ਸੋਹਣਾ ਜਿਹਾ ਘੇਰਾ ਰੈਡੀ ਕਰਿਆ। ਦੇਖੋ, ਹਰ ਕਲਰ ਤਾਂ ਪੁੱਛਣ ਦੀ ਬਸ ਜ਼ਿਆਦਾ ਜ਼ਰੂਰਤ ਹੈ ਨਹੀਂ। ਨੰਬਰ ਹੈਗਾ ਜੀ ਨੌ, ਠੀਕ ਹੈ, ਨੰਬਰ ਹੈਗਾ ਨੌ। ਤੇ ਬੈਕ ਸਾਈਡ ਦੇਖੋ, ਇਸ ਨੂੰ ਕਿਸੇ ਵੀ ਏਜ ਗਰੁੱਪ ਦਾ ਪਾਓ, ਪੂਰਾ ਪਾਰਟੀ ਵੇਅਰ ਆਈਟਮ ਹੈ, ਤੁਸੀਂ ਦੇਖ ਹੀ ਸਕਦੇ ਆ। ਸਿਰਫ ਔਰ ਸਿਰਫ ਦੋ ਨੌਂ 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 ਤੁਹਾਨੂੰ ਅੱਜ ਇਹ ਪੀਸ ਦੇ ਰਹੇ ਹਾਂ, ਜ਼ਬਰਦਸਤ ਜਿਹਾ। ਠੀਕ ਹੈ ਜੀ, ਪੈਂਤੀ ਸੌ ਤੋਂ ਘੱਟ ਇਹ ਸੂਟ ਕਿਤੇ ਨਹੀਂ ਮਿਲ ਸਕਦਾ, ਸਿਰਫ ਔਰ ਸਿਰਫ ਦੋ ਨੌਂ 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 ਦੇ ਰਹੇ ਹਾਂ ਜੀ ਇਤਨਾ ਗਜਬ ਜਿਹਾ ਪੀਸ। ਤੇ ਹੁਣ ਦੇਖਣਾ ਇਹਦਾ ਦੁਪੱਟਾ, ਜੋ ਇਹਦੇ ਦੁਪੱਟੇ ਦਾ ਰੋਬ ਹੈ ਉਹ ਬਣਦਾ ਆ ਜੀ। ਦੋ ਨੌਂ ਨੌਂ ਨੌਂ, ਠੀਕ ਹੈ ਜੀ। ਇਹ ਦੇਖੋ ਦੁਪੱਟਾ, इधर खड़ा हो बेटा, पकड़ दुपट्टे को, ਫੜ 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 ਜਲਦੀ। ਆ ਦੇਖੋ ਜੀ, ਇਹ ਪਕੜੋ ਸਾਰਾ अच्छे से। ਇਹ ਦੁਪੱਟੇ ਦੀ ਲੁੱਕ ਹੋਏਗੀ ਜੀ। ਦੇਖੋ, ਖੂਬ ਲੰਬਾ ਚੌੜਾ, ਪੂਰੀ ਇਨਸਰਟਿੰਗ, ਚਾਰੋਂ ਪਾਸੇ ਤੁਹਾਨੂੰ ਲੇਸ। ਦੇਖੋ, ਪੂਰੀ ਇਨਸਰਟਿੰਗ ਕਰੀ ਹੋਈ ਹੈ, ਕਿਆ ਪ੍ਰਿੰਟਿੰਗ ਦਈ ਹੈ, ਗਜਬ ਪੀਸ ਬਣੇਗਾ ਜੀ ਬਣ ਕੇ। ਨੰਬਰ ਨੌ, ਲੋ ਜੀ। ਨੈਕਸਟ ਪੀਸ ਦੇਖੋ, ਕਲਰ ਹਟਕੇ ਕਲਰ ਚਾਹੀਦਾ ਆ। ਆ ਦੇਖੋ ਜੀ, ਥੋੜਾ ਜਿਹਾ ਡਿਫਰੈਂਟ ਜਿਹਾ ਪਾਉਣ ਨੂੰ ਮਨ ਕਰਦਾ ਨਾ ਕਲਰ ਵੀ। ਹਾਂਜੀ, ਇਹ ਕਲਰ ਥੋੜਾ ਜਿਹਾ ਅਲੱਗ ਜਿਹਾ ਕਲਰ ਹੈ ਤੇ ਰੇਂਜ ਵੀ ਕੁਛ ਨਹੀਂ ਆ ਰਹੀ ਹੈਗੀ, ਹੈ ਨਾ। ਫਰੰਟ ਤੁਹਾਨੂੰ ਇਦਾਂ ਮਿਲ ਰਿਹਾ ਨਾ, ਬੈਕ ਵੀ ਤੁਹਾਨੂੰ ਇਸੇ ਟਾਈਪ 'ਚ ਮਿਲ ਰਿਹਾ, ਪੂਰਾ ਭਰਿਆ ਹੋਇਆ, ਪੂਰਾ ਭਰਿਆ ਹੋਇਆ ਡਿਜ਼ਾਈਨਰ ਮਿਲ ਰਿਹਾ ਬੈਕ ਤੇ। ਸੇਮ ਉਸੇ ਤਰ੍ਹਾਂ ਮਿਲੂਗਾ ਤੁਹਾਨੂੰ ਦੁਪੱਟਾ। ਨੰਬਰ ਰਹੇਗਾ ਦਸ, ਪੂਰੇ ਹੈਵੀ ਦੁਪੱਟੇ ਦੇ ਨਾਲ ਸਿਰਫ ਔਰ ਸਿਰਫ ਦੋ ਨੌਂ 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 ਚ ਤੁਹਾਨੂੰ ਪਿਆਰਾ ਜਿਹਾ ਪਾਰਟੀ ਵੇਅਰ ਆਈਟਮ ਦੇ ਰਹੇ ਹਾਂ ਰਾਮਟੈਕਸ ਬ੍ਰਾਂਡ ਦੀ। ਠੀਕ ਹੈ ਜੀ, ਨੈਕਸਟ ਕਲਰ ਦੇਖੋ, ਇਹ ਵਾਲਾ ਜੀ, ਇਹ ਵੀ ਕਲਰ ਦੇਖਿਆ ਬਣਦਾ ਆ ਜੀ, ਰੂਹ ਖੁਸ਼ ਹੁੰਦੀ ਹੈ ਪੀਸ ਦੇਖ ਕੇ। ਆਹ ਦੇਖੋ ਜੀ, ਜ਼ਬਰਦਸਤ ਜਿਹਾ ਪੀਸ। ਫਰੰਟ ਦੀ ਬੋਡੀ ਤੇ ਆ, ਘੇਰੇ ਤੇ ਹੈ, ਬੈਕ ਤੁਹਾਨੂੰ ਪੂਰਾ ਡਿਜੀਟਲ ਮਿਲੂਗਾ, ਇਸ ਟਾਈਪ ਦਾ ਮਿਲੂਗਾ ਤੁਹਾਨੂੰ ਬੈਕ ਪੂਰਾ ਡਿਜੀਟਲ, ਬਹੁਤ ਸੋਹਣਾ ਮਿਲ ਰਿਹਾ ਹੈਵੀ ਦੁਪੱਟਾ। ਨੰਬਰ ਰਹੇਗਾ ਗਿਆਰਾਂ, ਕਿਉਂਕਿ ਫਰੰਟ ਤੇ ਆ ਜਾਣਾ ਜੀ ਦੁਪੱਟਾ। ਦੁਪੱਟਾ ਹੈਗਾ ਪੂਰਾ ਹੈਵੀ, ਬੈਕ ਪੂਰਾ ਡਿਜੀਟਲ ਪ੍ਰਿੰਟਿੰਗ ਕਰੀ ਹੋਈ ਹੈ। ਨੰਬਰ ਗਿਆਰਾਂ, ਕਲਰ ਬਹੁਤ ਜ਼ਿਆਦਾ ਸੋਹਣਾ। ਫਟਾਫਟ ਸੂਟ ਦੀ ਬੁਕਿੰਗ ਕਰਾਣੀ ਹੈ ਬਿਨਾਂ ਸੋਚੇ ਸਮਝੇ। ਕਿਸੇ ਨੂੰ ਕੋਈ ਹਾਈ ਕਲਾਸ ਪੀਸ ਦੇਣਾ, ਤੁਸੀਂ ਦੇਖ ਸਕਦੇ ਹੋ ਸੂਟ ਉਹ ਵਾਲੇ ਆ ਜੀ, ਅਠੱਤੀ ਸੌ, ਚਾਰ ਚਾਰ ਹਜ਼ਾਰ ਦੀ ਰੇਂਜ 'ਚ ਸੂਟ ਸੇਲ ਆਊਟ ਹੁੰਦੇ ਆ। ਤੁਹਾਨੂੰ ਬੈਨੀਫਿਟ ਚ ਅੱਜ ਮਿਲ ਰਹੇ ਆ, ਫਟਾਫਟ ਇਹਦਾ ਫਾਇਦਾ ਉਠਾਉਣਾ ਹੈ ਤੁਸੀਂ। ਦੇਖੋ ਸੂਟ ਦੇਖਿਆ ਬਣਦਾ ਆ ਹਨਾ ਵੀ ਸੂਟ ਹੈਗਾ ਆ। ਆਹ ਦੇਖੋ, ਇਹ ਦੇਖੋ, ਠੀਕ ਹੈ, ਗਜਬ ਪੀਸ। ਜਿਸ ਤਰ੍ਹਾਂ ਮਤਲਬ ਹੈਵੀ ਸੂਟ ਚਾਹੀਦਾ ਨਾ ਕਿਸੇ ਨੂੰ ਪਾਰਟੀ ਵੇਅਰ, ਬਸ ਫਟਾਫਟ ਬੁੱਕ ਕਰਾਣਾ ਆ। ਨੰਬਰ ਬਾਰਾਂ, ਇਹ ਮਾਡਲ ਦੀ ਲੁੱਕ ਹੈ, ਸੇਮ ਪੀਸ ਹੈ ਜੀ। ਇੱਕ ਪੀਸ ਤੁਹਾਨੂੰ ਹੋਰ ਦੇ ਰਹੇ ਹਾਂ ਕਰੀਮ ਕਲਰ ਦੋ ਨੌਂ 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 ਚ, ਔਰਗੈਂਜਾ ਜੋਰਜੱਟ ਦਾ ਬਹੁਤ ਪਿਆਰਾ ਜਿਹਾ ਪੀਸ ਤੁਹਾਨੂੰ ਇੱਕ ਹੋਰ ਦੇ ਰਹੇ ਹਾਂ ਦੋ ਨੌਂ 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 ਦਾ। ਆ ਲਓ ਜੀ, ਇੱਥੇ ਪੂਰਾ ਹੈਂਡ ਦਾ ਕੰਮ ਦਿਆ ਹੋਇਆ ਜੀ ਡਿਜ਼ਾਈਨਰ। ਇਹ ਤੁਹਾਨੂੰ ਦੁਪੱਟਾ ਮਿਲੂਗਾ ਬਹੁਤ ਪਿਆਰਾ ਜਿਹਾ। ਇਹ ਮਾਡਲ ਦੀ ਲੁੱਕ ਹੈ, ਮਹਾਰਾਣੀ ਜਿੰਦਾ ਡਿਜ਼ਾਈਨ, ਦੋ ਨੌਂ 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 cream colour suit. Number ਤੇਰਾਂ, ਨੰਬਰ ਤੇਰਾਂ, ਦੋ ਨੌਂ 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 ਚ ਬਹੁਤ ਪਿਆਰਾ ਜਿਹਾ ਪੀਸ ਤੁਹਾਨੂੰ ਦੇ ਰਹੇ ਹਾਂ ਜੀ ਇਹ ਵਾਲਾ। ਨੈਕਸਟ ਇੱਕ ਸੈੱਟ ਤੁਹਾਨੂੰ ਹੋਰ ਦਿਖਾਏਂਗੇ, ਬਹੁਤ ਸੋਹਣਾ ਪਾਰਟੀ ਵੇਅਰ, ਰੇਟ ਵੀ ਬਹੁਤ ਪਿਆਰਾ ਜਿਹਾ ਤੇ ਰਾਮਟੈਕਸ ਬ੍ਰਾਂਡ ਰਹੇਗਾ ਜੀ ਸਾਰਾ। ਆਪਣੇ ਦੋ ਚੈਨਲ ਹੈ ਜੀ, ਸਵੀਟੀ ਬੁਟੀਕ ਤੇ Sweety Collection. Sweety Collection ਤੇ ਹਮੇਸ਼ਾ ਰਾਮਟੈਕਸ ਆਉਂਦਾ ਹੈ ਜੀ, ਸਵੀਟੀ ਬੁਟੀਕ ਤੇ ਅਸੀਂ ਹਰ ਤਰ੍ਹਾਂ ਦਾ ਕੱਪੜਾ ਪਾਉਂਦੇ ਹਾਂ, ਠੀਕ ਹੈ ਜੀ। ਹੁਣ ਆ ਗਿਆ ਤਿੰਨ ਜ਼ੀਰੋ ਨੌਂ ਪੰਜ, ਠੀਕ ਹੈ ਜੀ, ਤਿੰਨ ਜ਼ੀਰੋ ਨੌਂ ਪੰਜ ਦੀ ਕੈਟਲੌਗ ਆ ਗਈ, ਬਹੁਤ ਸੋਹਣੇ ਸ਼ਿਮਰ ਬੇਸ ਦੇ ਉੱਪਰ, ਠੀਕ ਹੈ ਜੀ। ਇਹਦਾ ਬੇਸ ਰਹੇਗਾ ਨਿਊ ਬੇਸ ਹੈ ਜੀ, ਬਿਲਕੁਲ ਸ਼ਿਮਰ ਬੇਸ। ਜਿਨ੍ਹਾਂ ਨੂੰ ਕੁਝ ਹਟਕੇ ਪਾਣਾ ਆ, ਟ੍ਰੈਂਡ ਦੇ ਹਿਸਾਬ ਨਾਲ ਪਾਣਾ ਆ, ਸੋਬਰ ਚੀਜ਼ ਪਾਣੀ ਹੈ, ਫਟਾਫਟ ਬੁੱਕ ਕਰਾਉਣਾ ਹੈ, ਕਿਉਂਕਿ ਜਿਹੜਾ ਇਹਨਾਂ ਦਾ ਕਲਰ ਚਾਰਟ ਹੈ ਦੇਖਣ ਯੋਗ ਹੈ ਤੇ ਬਣਦਾ ਹੈ ਵੀ ਪੀਸ ਪਾਇਆ ਹੈ, ਮੂੰਹ ਬੋਲਦਾ ਕਲਰ ਚਾਰਟ ਹੈ। ਇਹੋ ਜਿਹੇ ਕਲਰ ਹੈ ਜਿਹੜੇ ਆਪਾਂ ਲੱਭਦੇ ਆ, ਆਪਾਂ ਨੂੰ ਨਹੀਂ ਮਿਲਦੇ, ਠੀਕ ਹੈ ਜੀ। ਬਹੁਤ ਪਿਆਰਾ ਕਲਰ ਚਾਰਟ ਹੈ, ਘੇਰਾ ਵੀ ਤੁਹਾਨੂੰ ਗਜਬ ਜਿਹਾ ਮਿਲ ਰਿਹਾ, ਪੂਰਾ ਨੋਟ ਵਰਕ ਦਾ ਕੰਮ ਹੈ, ਪ੍ਰਿੰਟਿੰਗ ਡਿਜ਼ਾਈਨਰ ਬਣਾਈ ਆ, ਠੀਕ ਹੈ ਜੀ। ਚਾਰ ਚਾਰ ਪੰਜ ਪੰਜ ਹਜ਼ਾਰ ਦੀ ਰੇਂਜ ਦੇ ਸੂਟ ਹੈ ਜੀ। ਇਹ ਵਾਲਾ ਹੈਗਾ ਜੀ ਇਹਦਾ ਬਾਟਮ ਬਿਲਕੁਲ ਮਸਲੀਨ ਮੋਡਲ ਹੈ ਨਾ, ਇੰਨਾ ਪਿਆਰਾ ਸੌਫਟ ਕੱਪੜਾ। ਆ ਦੇਖੋ ਇਹ ਫਰੰਟ, ਪਲੱਸ ਪੁਆਇੰਟ ਵੀ ਦੇਖ ਲਓ ਜੀ ਇਹਦਾ, ਇਹ ਬੈਕ, ਇਹਦੀ ਸਲੀਵਸ, ਤਿੰਨ ਮੀਟਰ ਦੀ ਸ਼ਰਟ ਮਿਲ ਰਹੀ ਹੈ ਅਲੱਗ ਤੋਂ, ਇਹ ਬਾਜੂ, ਇਹ ਬਾਜੂ, ਠੀਕ ਹੈ ਜੀ। ਔਰ ਜਿਹੜਾ ਇਹਦਾ ਰੇਂਜ ਕੱਢੀ ਹੈ, ਗਜਬ ਜੀ ਰੇਂਜ, ਸਿਰਫ ਔਰ ਸਿਰਫ ਤਿੰਨ ਹਜ਼ਾਰ ਪਚਾਨਵੇਂ ਦਾ ਸੂਟ ਹੈ ਜੀ। ਨੰਬਰ ਚੌਦਾਂ, ਚੌਦਾਂ ਨੰਬਰ ਸੂਟ ਤਿੰਨ ਹਜ਼ਾਰ ਪਚਾਨਵੇਂ। ਹੁਣ ਦੇਖੋ ਇਹਦਾ ਦੁਪੱਟਾ, ਦੁਪੱਟੇ ਦਾ ਵੀ ਬੇਸ ਗਜਬ ਲਗਾਇਆ ਹੋਇਆ, ਬਿਲਕੁਲ ਹੀ ਪਾਰਟੀ ਵੇਅਰ, ਇੱਕ ਨੰਬਰ ਪੀਸ। ਆ ਲਓ ਜੀ, ਸੂਟ ਪਾਣਾ ਆ, ਸਟਿਚ ਹੋ ਕੇ ਪਤਾ ਲੱਗੂਗਾ ਵੀ ਸਟਿਚ ਸੂਟ ਪਾਇਆ ਹੋਇਆ। ਜਿਹੜਾ ਇਹਦਾ ਬੇਸ ਹੈ ਜੀ, ਪੂਰਾ ਪਾਰਟੀ ਵੇਅਰ ਬੇਸ ਲੱਗਿਆ ਹੋਇਆ, ਠੀਕ ਹੈ ਜੀ। ਪ੍ਰੋਪਰ ਪਾਰਟੀ ਵੇਅਰ ਸੂਟ ਹੈ ਜੀ ਇਹ। ਜਿਨ੍ਹਾਂ ਨੂੰ ਜ਼ਿਆਦਾ ਤੜਕ ਭੜਕ ਨਹੀਂ ਪਸੰਦ, ਤਾਂਬੀਆ ਜਿਹਾ ਰੰਗ ਦੇਖੋ ਜੀ, ਕਿੰਨਾ ਪਿਆਰਾ ਰੰਗ ਆ ਗਿਆ। ਸਾਰੇ ਰੰਗ ਇੱਕ ਤੋਂ ਵੱਧ ਕੇ ਇੱਕ ਹੈ, ਕੋਈ ਰੰਗ ਇਹੋ ਜਿਹਾ ਨਹੀਂ ਹੈਗਾ ਜਿਹੜਾ ਛੱਡਣ ਵਾਲਾ ਆ। ਆ ਦੇਖੋ ਨੰਬਰ ਪੰਦਰਾਂ, ਆ ਦੇਖੋ ਜੀ ਨੰਬਰ ਪੰਦਰਾਂ, ਠੀਕ ਹੈ। ਸੇਮ ਇਸੇ ਤਰ੍ਹਾਂ ਬਾਜੂ ਅਲੱਗ ਤੋਂ, ਦੁਪੱਟਾ ਇਸ ਟਾਈਪ ਦਾ, ਇਹ ਰਹੇਗੀ ਮਾਡਲ ਦੀ ਲੁੱਕ, ਠੀਕ ਹੈ ਜੀ। ਨੰਬਰ ਪੰਦਰਾਂ। ਨੈਕਸਟ ਪੀਸ ਨੰਬਰ ਸੋਲਾਂ, ਆ ਲਓ ਜੀ, ਆ ਦੇਖੋ ਸੂਟ, ਠੀਕ ਹੈ ਜੀ। ਨੰਬਰ ਸੋਲਾਂ, ਇਹ ਤੁਹਾਨੂੰ ਮਿਲੂਗਾ ਜੀ ਇਹਦਾ ਸ਼ਰਟ, ਇਹ ਦੁਪੱਟਾ। ਰੰਗ ਬਹੁਤ ਜ਼ਿਆਦਾ ਸੋਹਣਾ ਆ, ਰੰਗ ਤੁਸੀਂ ਦੇਖ ਸਕਦੇ ਇਸ ਟਾਈਪ ਦਾ ਕਲਰ ਹੈ। ਨੰਬਰ ਸੋਲਾਂ ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਲਓ ਜੀ, ਨੈਕਸਟ ਪੀਸ ਦੇਖੋ ਨੰਬਰ ਸਤਾਰਾਂ, ਆ ਲਓ ਜੀ, ਬਹੁਤ ਪਿਆਰਾ ਪੀਸ। ਇਹ ਰਹੇਗਾ ਇਹਦਾ ਦੁਪੱਟਾ, ਇਹ ਰਹੇਗੀ ਆਪਣੀ ਮਾਡਲ ਦੀ ਲੁੱਕ, ਨੰਬਰ ਸਤਾਰਾਂ, ਠੀਕ ਹੈ। ਬਹੁਤ ਪਿਆਰਾ ਜਿਹਾ ਪੀਸ, ਬਹੁਤ ਪਿਆਰਾ ਜਿਹਾ ਡਿਜ਼ਾਈਨ। ਲੈ ਬੱਚੇ, ਅੱਛਾ ਜੀ, ਹੁਣ ਲੈ ਕੇ ਆਈ ਹਾਂ ਇੱਕ ਕੈਟਲੌਗ ਆਫ ਵਾਈਟ ਤੇ, ਕਿਉਂਕਿ ਆਫ ਵਾਈਟ ਜਦ ਵੀ ਮੈਂ ਸੂਟ ਪਾਉਂਦੀ ਹਾਂ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੈ, ਤਾਂ ਇਸ ਕਰਕੇ ਤੁਹਾਨੂੰ ਆਫ ਵਾਈਟ ਦੀ ਕੈਟਲੌਗ ਸਪੈਸ਼ਲ ਮੰਗਵਾਈ ਹੈ ਜੀ। ਤਿੰਨ ਚਾਰ ਸੱਤ ਪੰਜ ਰੇਟ ਰਹੇਗਾ ਜੀ ਪੀਸ ਦਾ। ਪੀਸ ਦੇਖਿਆ ਬਣਦਾ ਆ, ਬਹੁਤ ਗਜਬ ਪੀਸ ਦਿਖਾ ਰਹੀ ਹਾਂ ਤੁਹਾਨੂੰ। ਜਿਨ੍ਹਾਂ ਨੂੰ ਥੋੜਾ ਜਿਹਾ ਇੰਗਲਿਸ਼ ਜੇ ਕਲਰ ਪਸੰਦ ਹੈ ਨਾ, ਆਈਵਰੀ ਜੇ ਕਲਰ, ਬਸ ਉਹ ਦੇਖ ਲੈਣਾ ਜੀ। ਹੁਣ ਆਪਣੀ ਇੱਛਾ ਪੂਰੀ ਕਰਨੀ ਹੈ ਇਹਦੇ ਵਿੱਚ। ਬਿਲਕੁਲ ਜੋਰਜੱਟ ਔਰਗੈਂਜਾ ਹੈ ਜੀ, ਬਿਲਕੁਲ ਜੋਰਜੱਟ, ਸੌਫਟ ਬਿਲਕੁਲ। ਦੇਖੋ ਜੀ, ਇਹ ਤੁਹਾਨੂੰ ਮਿਲ ਰਿਹਾ ਪੂਰਾ ਵਰਕ, ਇਹ ਡਿਜੀਟਲ ਪ੍ਰਿੰਟਿੰਗ ਕੀਤੀ ਹੈ, ਹਾਈ ਕਲਾਸ ਪੀਸ ਬਣਾਇਆ ਹੋਇਆ ਜੀ। ਇਹ ਤੁਹਾਨੂੰ ਘੇਰਾ ਮਤਲਬ ਬਣਦਾ ਹੈ ਵੀ ਸੂਟ ਹੈਗਾ ਆ, ਹਨਾ, ਪਤਾ ਲੱਗਦਾ ਆ। Same tone to tone soft crepe the bottom, ਲਚਕ ਮਾਰਦੀ ਹੈ ਕੱਪੜੇ 'ਚ, ਇਹ ਨਹੀਂ ਖੜਾ ਖੜਾ ਜਿਹਾ ਕੱਪੜਾ ਆ। ਨੰਬਰ ਅਠਾਰਾਂ, ਇਧਰ ਆ ਬੇਟੇ, ਦੁਪੱਟਾ ਪਕੜ। ਤਿੰਨ ਚਾਰ ਸੱਤ ਪੰਜ ਰੇਟ ਰਹੇਗਾ ਜੀ। ਹੁਣ ਦੇਖੋ ਤੁਸੀਂ ਇਹਦਾ ਦੁਪੱਟਾ, ਬਹੁਤ ਗਜਬ ਜਿਹਾ ਬਣਾਇਆ ਦੁਪੱਟਾ ਜੀ। ਆਹ ਦੇਖੋ, ਦੁਪੱਟੇ ਦੀ ਖੂਬ ਲੰਬਾਈ ਚੌੜਾਈ ਦੇਖ ਸਕਦੇ ਆ ਤੁਸੀਂ। ਇਸ ਟਾਈਪ ਦਾ ਦੁਪੱਟਾ ਬਣਾਇਆ। ਦੇਖੋ, ਇਹਨੂੰ ਪ੍ਰਿੰਟਿੰਗ ਵੀ ਕਿੰਨੀ ਪਿਆਰੀ ਕਰੀ ਹੈ। ਜਿਹੜੀ ਸੂਟ ਦੇ ਵਿੱਚ ਲਈ ਹੈ, ਪੂਰਾ ਡਿਜ਼ਾਈਨਰ ਬੁਟੀਕ ਸਟਾਈਲ ਪੀਸ ਬਣਾ ਕੇ ਰੈਡੀ ਕੀਤਾ ਆ। ਇਹ ਵਾਲਾ ਤੁਹਾਨੂੰ ਜਿੱਦਾਂ ਵਰਕ ਦੇ ਰੱਖਿਆ ਸੂਟ ਦੇ ਵਿੱਚ, ਉਹੀ ਬਾਰਡਰ ਤੇ ਹੈ ਵਿੱਚ ਉਹੀ ਕੰਮ। ਨੇੜੇ ਤੋਂ ਦਿਖਾ ਦਿਓ ਜੀ। ਇਹ ਕੰਮ ਹੈ, ਦੇਖੋ, ਬਹੁਤ ਸੋਹਣਾ ਮਸ਼ੀਨੀ ਕੰਮ, ਠੀਕ ਹੈ। ਅਠਾਰਾਂ ਨੰਬਰ, ਚੌਂਤੀ ਸੌ ਪਚੱਤਰ ਰੁਪਏ ਰੇਟ ਰਹੇਗਾ ਜੀ ਪੀਸ ਦਾ। ਇੰਗਲਿਸ਼ ਜੇ ਸੂਟ ਹੈ ਜੀ, ਹਾਈ ਕਲਾਸ ਪੀਸ, ਜਿਨ੍ਹਾਂ ਨੂੰ ਥੋੜੇ ਜੇ ਅੱਛੇ ਪੀਸ ਚਾਹੀਦੇ ਹੁੰਦੇ ਆ। ਬ੍ਰਾਂਡ ਸਾਰਾ ਰਾਮਟੈਕਸ ਰਹੇਗਾ ਜੀ। ਨੈਕਸਟ ਪੀਸ ਦੇਖੋ ਆਪਣਾ ਇਹ ਵਾਲਾ। ਇਹ ਦੇਖੋ, ਲੁੱਕ ਵਾਈਜ਼ ਚੀਜ਼ ਬਣਦੀ ਹੈ ਵੀ ਹਾਂ ਸੂਟ ਹੈਗਾ ਹੈ ਜੀ, ਪਤਾ ਚੱਲਦਾ ਹੈ। ਨੰਬਰ ਉੱਨੀ, ਨੰਬਰ ਉੱਨੀ, ਸੇਮ ਡਿਜ਼ਾਈਨ, ਸੇਮ ਕਨਸੈਪਟ। ਦੇਖੋ ਜੀ, ਪੂਰਾ ਬਾਰਡਰ ਇਸੇ ਤਰ੍ਹਾਂ ਤੁਹਾਨੂੰ ਕਲਰ ਮਿਲੂਗਾ ਸੇਮ ਇਹਦਾ। ਨੰਬਰ ਉੱਨੀ, ਥੋੜਾ ਜਿਹਾ ਪਿੰਕ ਟੋਨ, ਸਾਰਾ ਕੰਮ ਜੀ ਮਸ਼ੀਨ ਦਾ ਤੇ ਹੱਥ ਦਾ। ਨੈਕਸਟ ਪੀਸ, ਇਹਦੇ ਵਿੱਚ ਵੀ ਸੇਮ ਡਿਜ਼ਾਈਨ ਹੈ। ਸਿਰਫ ਨਾ ਆਪਾਂ 'ਚ ਕੀ ਫਰਕ ਆ, ਸਿਰਫ ਥੋੜਾ ਜਿਹਾ ਹੈਗਾ ਜੀ ਕਢਾਈ ਦਾ ਫਰਕ। ਆਹ ਦੇਖੋ, ਥੋੜਾ ਜਿਹਾ ਹੈਗਾ ਕਢਾਈ ਦਾ ਫਰਕ ਬਸ। ਇਹ ਮਤਲਬ ਸਿੰਪਲ ਕਲਰ ਦਾ ਫਰਕ ਨਹੀਂ, ਜਿਹੜਾ ਬੇਸ ਕਲਰ ਹੈ ਨਾ, ਉਹ ਬੇਜ ਜਿਹਾ ਕਲਰ ਲੱਗਿਆ ਹੋਇਆ, ਸੇਮ ਉਹੀ ਕਲਰ ਲੱਗਿਆ ਹੋਇਆ। ਨੰਬਰ ਵੀਹ। ਤੇ ਹੁਣ ਦਿਖਾਉਂਗੇ ਤੁਹਾਨੂੰ ਲਾਸਟ ਪੀਸ, ਫਿਰ ਕੱਢੂਗੇ ਜੀ ਆਪਾਂ ਇੱਕ ਲੱਕੀ ਡਰਾ, ਠੀਕ ਹੈ ਜੀ। ਜਿੱਦਾਂ ਕਿ ਆਪਾਂ ਹਮੇਸ਼ਾ ਕੱਢਦੇ ਹਾਂ Sweety Collections ਤੇ ਇੱਕ ਹਰ ਰੋਜ਼ ਲੱਕੀ ਡਰਾ ਕੱਢਦੇ ਹਾਂ, ਫਿਰ ਕੱਢੂਗੇ ਆਪਾਂ ਉਹ। ਕਿਉਂ? ਕਿਉਂਕਿ ਤੁਸੀਂ ਇੰਨੇ ਪਿਆਰੇ ਪਿਆਰੇ ਜੇ ਮੈਸੇਜ ਕਰਦੇ ਆ, ਜੋ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ। ਆ ਦੇਖੋ ਜੀ, ਨੰਬਰ ਇੱਕੀ। ਇਹ ਸੀ ਜੀ ਅੱਜ ਦਾ ਆਪਣਾ ਲਾਸਟ ਪੀਸ, ਬਹੁਤ ਪਿਆਰਾ ਪੀਸ ਹੈ, ਠੀਕ ਹੈ। ਤੇ ਹੁਣ ਲੋ ਜੀ, ਹੁਣ ਕੱਢਦੇ ਹਾਂ ਆਪਾਂ lucky winner. YouTube random comment picker ਦੇ ਥਰੂ ਮੈਂ ਕੱਢਦੀ ਹਾਂ ਜੀ। ਇਹ ਮੈਂ ਆਪਣਾ ਲਿੰਕ ਪਾ ਦਿੰਦੀ ਹਾਂ ਵੀਡੀਓ ਦਾ, ਠੀਕ ਹੈ ਜੀ। ਹੁਣ ਆਪਾਂ ਕੰਟੀਨਿਊ ਕਰਦੇ ਹਾਂ। ਕੱਲ ਵਾਲੀ ਵੀਡੀਓ ਦਾ ਪਾਇਆ ਜੀ ਆਪਾਂ ਨੇ, ਹਨਾ? ਜਿੰਨੇ ਵੀ ਕਮੈਂਟ ਹੁੰਦੇ ਆ ਇੱਥੇ ਸਾਰੇ ਦੇਖੋ ਡਾਊਨਲੋਡ ਹੋ ਜਾਂਦੇ ਆ। ਤੇ ਪਿਕ ਆ ਵਿਨਰ, ਆ ਲਓ ਜੀ। ਇਹ ਕਿਹਦਾ ਨਾਂ ਆ ਗਿਆ ਜੀ? ਕੁਲਵਿੰਦਰ ਕੌਰ ਟ੍ਰਿਪਲ ਨਾਈਨ ਵਨ, ਠੀਕ ਹੈ ਜੀ। ਕੁਲਵਿੰਦਰ ਕੌਰ ਟ੍ਰਿਪਲ ਨਾਈਨ ਵਨ, ਇਹ ਆਈਡੀ ਹੈ ਜੀ ਇਹਨਾਂ ਦੀ। ਸਕਰੀਨਸ਼ਾਟ ਲੈਣਾ ਆ, ਆਪਣੇ WhatsApp number ਤੇ ਭੇਜਣਾ ਆ ਤੇ ਜਿੱਦਾਂ ਤੁਹਾਡਾ ਪਿਆਰ ਸਾਡੇ ਨਾਲ ਜੁੜਿਆ ਹੋਇਆ, ਇਸੇ ਤਰ੍ਹਾਂ ਜੁੜੇ ਰਹਿਣਾ, ਠੀਕ ਹੈ ਜੀ। ਨੈਕਸਟ ਵੀਡੀਓ 'ਚ ਫਿਰ ਮਿਲੂਗੇ। Thank you so much.